ਲੜਦੇ ਲੋਕ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਰੋਡ ਨਹੀਂ ਤੇ ਵੋਟ ਨਹੀਂ। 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 ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਰੋਡ ਨਹੀਂ ਤੇ ਵੋਟ ਨਹੀਂ। ਦੱਸ ਦਈਏ ਕਿ ਇਹ ਜਿਹੜੀ ਗੱਲ ਹੈ ਪਠਾਨਕੋਟ ਦੇ ਹਲਕਾ ਸੁਜਾਨਪੁਰ ਦੇ ਵਿੱਚ ਵੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਸੁਜਾਨਪੁਰ ਤੋਂ ਜਿਹੜਾ ਮੈਰਾ ਜੁਗਿਆਲ ਨੂੰ ਜਾਣ ਵਾਲਾ ਰੋਡ ਆ, ਉਸ ਦੀ ਬਹੁਤ ਹੀ ਮਾੜੀ ਹਾਲਤ ਹੈ, ਜਿਸ ਨੂੰ ਲੈ ਕੇ ਇਹਨਾਂ ਪਿੰਡਾਂ ਦੇ ਲੋਕਾਂ ਵੱਲੋਂ ਅੱਜ ਜਿਹੜਾ ਵਿਰੋਧ ਜਤਾਇਆ ਗਿਆ ਤੇ ਕਿਤੇ ਨਾ ਕਿਤੇ ਇਹ ਵੀ ਸਪਸ਼ਟ ਕੀਤਾ ਗਿਆ ਕਿ ਜਿਹੜੀਆਂ ਚੋਣਾਂ ਹੋ ਰਹੀਆਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀਆਂ, ਉਹਨਾਂ ਦਾ ਬਾਈਕਾਟ ਕੀਤਾ ਜਾਏਗਾ, ਕਿਉਂਕਿ ਉਹ ਕਹਿੰਦੇ ਕਿ ਜਿਹੜਾ ਰੋਡ ਹੈਗਾ ਇੱਥੇ ਆਏ ਦਿਨ ਜਿਹੜੇ ਆ ਕਈ ਹਾਦਸੇ ਹੁੰਦੇ ਨੇ, ਕਈ ਜ਼ਖਮੀ ਹੁੰਦੇ, ਕਈਆਂ ਦੀ ਜਾਨ ਵੀ ਚਲੀ ਜਾਂਦੀ ਹੈ, ਪਰ ਸਰਕਾਰ ਜਿਹੜੀ ਹੈ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ ਤੇ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਉਹਨਾਂ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਜੇ ਰੋਡ ਨਹੀਂ ਤਾਂ ਵੋਟ ਵੀ ਨਹੀਂ। ਉਹ ਇਸ ਇਲੈਕਸ਼ਨ ਦਾ ਕਿਤੇ ਨਾ ਕਿਤੇ ਬਾਈਕਾਟ ਜ਼ਰੂਰ ਕਰਨਗੇ। ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ, ਕੀ ਇਹਨਾਂ ਦਾ ਰੋਸ਼ ਹੈਗਾ ਤੇ ਕੀ ਕਹਿਣਾ ਹੈਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਮੇਰਾ ਨਾਮ ਵਿੱਕੀ ਹੈ ਜੀ, ਪਿੰਡ ਮੈਰੇ ਤੋਂ ਮੈਂ ਸਰਪੰਚ ਹਾਂ ਜੀ। ਤੇ ਇਹ ਜਿਹੜਾ ਅੱਜ ਮੁੱਦਾ ਜਿਹੜਾ ਚੁੱਕਿਆ ਗਿਆ ਪੂਰੇ ਪਿੰਡ ਦੇ ਵੱਲੋਂ, ਜਿਹੜਾ ਪਹਿਲਾਂ ਕਿ 2 ਦਿਨ ਪਹਿਲਾਂ ਆਪਾਂ ਗ੍ਰਾਮ ਸਭਾ ਕੀਤੀ ਸੀਗੀ, ਪੂਰੇ ਪਿੰਡ ਇਕੱਠ ਇਕੱਠਾ ਹੋਇਆ ਸੀਗਾ, ਜਿਹੜਾ ਕਿ ਇਸ ਰੋਡ ਨੂੰ ਲੈ ਕੇ ਸੁਜਾਨਪੁਰ ਰੋਡ ਤੋਂ ਲੈ ਕੇ ਜੁਗਿਆਲ ਤੱਕ ਜਿਹੜਾ ਬਹੁਤ ਜ਼ਿਆਦਾ ਰੋਡ ਦੇ ਮਾੜੇ ਹਾਲਾਤ ਨੇ ਔਰ ਲੋਕਾਂ ਦਾ ਆਣਾ ਜਾਣਾ ਬਹੁਤ ਜ਼ਿਆਦਾ ਮਾੜੇ ਹਾਲਾਤ ਹੋ ਗਏ ਨੇ। ਜਿਹੜੇ ਸਾਧਨ ਚੱਲਦੇ ਸੀਗੇ, ਟੈਂਪੂ ਆਰਾ ਵਗੈਰਾ, ਬੱਸਾਂ ਚੱਲਦੀਆਂ ਸੀਗੀਆਂ, ਉਹ ਸਾਰੀਆਂ ਬੰਦ ਹੋ ਗਈਆਂ। ਜਿਹੜਾ ਕਿ ਲੋਕਾਂ ਨੂੰ ਆਣਾ ਜਾਣਾ, ਜਿਹੜਾ ਸੁਜਾਨਪੁਰ ਕਿਸੇ ਨੇ ਜਾਣਾ ਹੈ ਤੇ ਕਿਲੋਮੀਟਰ ਦੇ ਵਿੱਚ ਹੀ ਆਟੋ ਵਾਲਿਆਂ ਦੇ ਕੋਲੋਂ 200 200, 300 300 ਰੁਪਇਆ ਕਿਰਾਇਆ ਜਿਹੜਾ ਵਸੂਲ ਰਹੇ ਨੇ ਤੇ ਲੋਕਾਂ, ਗਰੀਬ ਜਨਤਾ ਇੱਧਰ ਦੀ ਜੀ ਕਿੱਥੋਂ ਪੈਸੇ ਦੇਣਗੇ? ਇਕੱਲੇ ਬੰਦੇ ਨੇ ਜਾਣਾ ਹੋਏ, ਉਹ ਪੈਦਲ ਹੀ, ਕਈ ਬਜ਼ੁਰਗਾਂ, ਕਈ ਜਨਾਨੀਆਂ, ਲੇਡੀਜ਼ ਐਸੀਆਂ ਜਿਹੜੀਆਂ ਦਵਾਈਆਂ ਲੈਣ ਜਾਂਦੀਆਂ ਤੇ ਬਹੁਤ ਜ਼ਿਆਦਾ ਮਾੜੇ ਹਾਲਾਤ ਹੋਣ ਦੇ ਕਾਰਨ ਉਹ ਵਿਚਾਰਿਆਂ ਨੂੰ ਪੈਦਲ ਜਾਣੇ ਪੈਂਦਾ ਹੈ। ਤੇ ਪ੍ਰਸ਼ਾਸਨ ਅੱਗੇ ਕਾਫੀ ਵਾਰ ਆਪਾਂ ਮੰਗ ਵੀ ਕੀਤੀ ਹੈ ਕਿ ਇਹ ਸੜਕ ਨੂੰ ਜਿਹੜਾ ਬਹੁਤ ਜਲਦੀ ਬਣਾਇਆ ਜਾਏ। ਉਹ ਡੀਸੀ ਮੈਮ ਦੇ ਧਿਆਨ ਦੇ ਵਿੱਚ ਵੀ ਆਪਾਂ ਮੰਗ ਪੱਤਰ ਦਿੱਤਾ ਸੀਗਾ, ਥੋੜ੍ਹੇ ਦਿਨ ਪਹਿਲਾਂ ਇੱਥੇ ਧਰਨਾ ਦਿੱਤਾ ਸੀਗਾ ਤੇ ਤਹਿਸੀਲਦਾਰ ਮੈਡਮ ਨੇ ਸਾਨੂੰ ਭਰੋਸਾ ਦਿੱਤਾ ਸੀਗਾ ਕਿ ਬਹੁਤ ਜ਼ਿਆਦਾ ਜਲਦੀ ਜਿਹੜਾ ਕਿ ਤੁਹਾਡੀ ਸੁਣਵਾਈ ਕੀਤੀ ਜਾਏਗੀ। ਤੇ ਮੈਡਮ, ਆਪਾਂ ਡੀਸੀ ਮੈਮ ਨੂੰ ਮਿਲ ਕੇ ਉੱਥੇ ਦੱਸਿਆ ਸੀਗਾ ਕਿ ਮੈਮ, ਇਹ ਲੋਕਾਂ ਦਾ ਸਾਡਾ ਕਹਿਣਾ ਆ ਕਿ ਇਲੈਕਸ਼ਨਾਂ ਦਾ ਬਾਈਕਾਟ ਕੀਤਾ ਜਾਏਗਾ। ਜਿਹੜੇ ਇੰਟੀਮੇਸ਼ਨ ਜਿਹੜਾ ਹੈਗਾ, ਇਹ ਪਹਿਲਾਂ ਹੀ 3 ਮਹੀਨੇ ਪਹਿਲਾਂ ਹੀ ਡੀਸੀ ਮੈਮ ਨੂੰ ਦਿੱਤਾ ਗਿਆ ਸੀਗਾ ਤੇ ਉਹ ਪੂਰੇ ਪਿੰਡ ਨੇ ਰਲ ਕੇ ਜੀ ਇਸ ਇਲੈਕਸ਼ਨ ਦਾ ਬਾਈਕਾਟ ਕੀਤਾ ਜੀ।
ਮੇਰਾ ਨਾਮ ਨਸੀਬ ਸਿੰਘ ਜੀ, ਪਿੰਡ ਮੈਰਾ ਦੇ ਅਸੀਂ ਵਸਨੀਕ ਹਾਂ। ਤੇ ਇਹ ਰੋਡ ਦਾ ਪਤਾ ਨਹੀਂ ਵੀ ਰੱਬ ਹੀ ਰਾਖਾ ਇਹਦਾ ਕੀ ਹੈ। ਇਹਨੂੰ ਕਹਿ ਲਓ ਤੇ ਇਹ ਵੀ ਲਵਾਰਸ ਸੜਕ ਹੀ ਹੈ, ਕੋਈ ਪੁੱਛਣ ਵਾਲਾ, ਕੋਈ ਮੰਗਣ ਵਾਲਾ ਨਹੀਂ। ਕਹਿ ਕੇ ਥੱਕ ਗਿਆ ਸਾਰਿਆਂ ਨੂੰ, ਕੋਈ ਸੁਣਾਈ ਤੇ ਕਿਤੇ ਮੈਂ ਸਾਨੂੰ ਲੱਭਦੀ ਨਹੀਂ ਕਿਤੇ ਸੁਣਾਈ। ਕਹੀਏ ਕਿਹਨੂੰ, ਦੱਸੋ ਮੈਨੂੰ ਹੁਣ। ਅੱਜ ਤੇ ਜੇ ਹੁਣ ਇੱਕ ਮੁੱਖ ਮੰਤਰੀ ਰਹਿ ਗਿਆ, ਉਹ ਤੱਕ ਹੈ ਪਹੁੰਚ ਕਰਨ ਵਾਲੀ, ਉਹਨੂੰ ਵੀ ਹੁਣ ਤੁਹਾਡੇ ਮੀਡੀਆ ਨੇ ਉਹਨੂੰ ਪਤਾ ਲੱਗ ਜਾਏਗਾ ਵੀ ਸੜਕ ਹੈ, ਕਿਉਂ ਵਿਰੋਧ ਕਰਨ ਦੇ। ਸੜਕ ਬਣ ਜੇ, ਸਾਨੂੰ ਵਿਰੋਧ ਕਰਨ ਦਾ ਕੋਈ ਸ਼ੌਂਕ ਥੋੜਾ। ਜਿਹੜੀ ਸਾਡੀ ਉਮਰ ਹੈ, ਰੱਬ ਦਾ ਨਾਮ ਜਪਣ ਵਾਲੀ ਹੈ, ਕਿਤੇ ਮਹਾਰਾਜ ਦਾ ਨਾਮ ਲਈਏ, ਪਰ ਸਾਨੂੰ ਹੋਰ ਹੀ ਪੀਣਾ ਪਾਤਾ ਚੱਕਰਾਂ 'ਚ ਵੀ ਸੜਕ ਹੀ ਨਹੀਂ ਕੋਈ, ਨਾ ਬੰਦਾ ਜਾ ਸਕਦਾ, ਨਾ ਆ ਸਕਦਾ। ਜੇ ਸਵੇਰੇ ਸ਼ਾਮ ਬੰਦਾ ਸਿਆਮਪੁਰ ਜਾਏ, ਕਿਤੇ ਘੁੰਮ ਫਿਰ ਆਉਂਦਾ। 1.5 ਕਿਲੋਮੀਟਰ ਪਿੰਡ ਹੈ, ਪੈਦਲ ਜਾਂਦੇ ਰਹੇ, ਸਾਡੇ ਪੜ੍ਹਦੇ ਰਹੇ ਹਾਂ। ਤੇ ਇਹ ਨੇ ਸਾਨੂੰ ਮਗਰਲਾ ਪਹਿਲਾ ਟਾਈਮ ਯਾਦ ਕਰਾਤਾ। 80 ਤੋਂ ਪਹਿਲਾਂ ਅਸੀਂ 71, 72 ਸਕੂਲੇ ਜਾਂਦੇ ਰਹੇ ਹਾਂ। ਇਹ ਖੱਡ ਹੁੰਦੀ ਰਹੀ ਹੈ ਤੇ ਹੁਣ ਉਹੀ ਖੱਡ ਦੁਬਾਰਾ ਹੋ ਗਈ ਹੈ। ਸੜਕ ਬਣਾਈ ਮੁੜ ਕੇ ਪੁਰੀ ਸਾਹਿਬ ਨੇ ਇੱਕ ਵਾਰੀ, ਉਹ ਲੀਡਰ ਜੰਮੇ ਸਾਡੇ ਇਲਾਕੇ 'ਚ, ਜਿਹਨਾਂ ਨੂੰ ਲੀਡਰ ਕਹਿੰਦੇ ਪੁਰੀ ਸਾਹਿਬ, ਉਹਨਾਂ ਨੇ ਸੜਕ ਬਣਾਈ ਸੀ। ਉਹਦੇ ਬਾਅਦ ਮੁੜ ਕੇ ਕਿਸੇ ਨੇ ਸਾਰ ਨਹੀਂ ਦੀ ਲਈ ਤੇ ਉਹ ਖੱਡ ਦੁਬਾਰਾ ਬਣ ਗਈ ਹੈ। ਤੇ ਉਹ ਖੱਡ 'ਚ ਹੁਣ ਲੋਕੀ ਵਿਚਾਰੇ ਮਜਬੂਰ ਨੇ ਜਾਣ ਆਉਣ ਤਾਈਂ, ਤੇ ਕੀ ਕਰਨ ਲੋਕੀ। ਹੁਣ ਤੇ ਮੇਰੇ ਖਿਆਲ ਸਕੂਲ ਦੇ ਬੱਚੇ ਵੀ ਜਿਹੜੇ ਨੀ, ਉਹ ਹਟ ਕੇ ਰਾਣੀਪੁਰ ਨੂੰ ਪੈਣਾ ਸ਼ੁਰੂ ਹੋ ਗਏ ਨੇ। 1.5 ਕਿਲੋਮੀਟਰ ਛੱਡ ਕੇ 7 ਕਿਲੋਮੀਟਰ ਜਾਣਾ ਸ਼ੁਰੂ ਹੋ ਗਏ ਨੇ। ਪਰ ਕਰਨ ਕੀ? ਇਹ ਅੱਜ ਜੋ ਜਿਸਲੇ ਤੇ ਇਸ ਤਰ੍ਹਾਂ ਜੇ ਬਾਰਿਸ਼ ਬੁਰਸ਼ ਪਏ ਤੇ ਇਹ ਸਾਰੇ ਇਲਾਕੇ ਦਾ ਪਾਣੀ ਤੋਂ ਲੰਘਦਾ ਵਿੱਚੋਂ ਦੀ। ਤੇ ਕੀ ਕਰਨ ਬੱਚੇ ਵਿਚਾਰੇ? ਇਸ ਲਈ ਬੇਨਤੀ ਹੈ ਸਾਡੀ ਤੁਹਾਡੇ ਮੀਡੀਆ ਰਾਹੀਂ ਸਰਕਾਰ ਨੂੰ ਵੀ, ਨਾਲ ਦੇ ਪਿੰਡਾਂ ਨੂੰ ਵੀ, ਉਹਨਾਂ ਨੂੰ ਬੇਨਤੀ ਕਰਨੇ ਵੀ ਤੁਸੀਂ ਵੀ ਇਹਦਾ ਵਿਰੋਧ ਕਰੋ, ਸਾਡਾ ਸਾਥ ਦਿਓ, ਸੜਕ ਬਣਾਈਏ, ਸਰਕਾਰ ਸੜਕ ਬਣਾਏ। ਜਦੋਂ ਤੱਕ ਸਰਕਾਰ ਸੜਕ ਨਹੀਂ ਬਣਾਏਗੀ, ਉਦੋਂ ਤੱਕ ਆਪਾਂ ਵੋਟ ਕਿਸੇ ਵੀ ਪਾਰਟੀ ਨੂੰ ਨਹੀਂ ਪਾਉਣੀ, ਜਿਹੜਾ ਮਰਜ਼ੀ ਇਲੈਕਸ਼ਨ ਆ ਜੇ।
ਬੈਨਰ ਤਾਂ ਲਗਾਇਆ ਗਿਆ ਜੀ।
ਹਾਂਜੀ।
ਉਹਨਾਂ ਬੈਨਰ ਲਗਾਇਆ ਗਿਆ।
ਇਹ ਬੈਨਰ ਇਸ ਕਰਕੇ ਲਗਾਇਆ, ਬੈਨਰ ਹੋਰ ਇਸ ਪਾਸੇ, ਦੂਜੇ ਪਾਸੇ ਲਾਵਾਂਗੇ ਬੈਨਰ। ਬੈਨਰ ਮਤਲਬ ਇਹ ਵੀ ਸਾਡੇ ਨਾ ਕੋਈ ਇਸ਼ਤਿਹਾਰ ਲਾਉਣ ਆਏ, ਨਾ ਕੋਈ ਵੋਟ ਮੰਗਣ ਆਏ। ਜਿਹਨੇ ਆਉਣਾ, ਜਿਹਨੇ ਵੀ ਆਉਣਾ, ਪ੍ਰਸ਼ਾਸਨ ਜਿਹੜਾ ਵੀ ਆਏ, ਉਹ ਸੜਕ ਬਣਾ ਕੇ ਆ ਜਾਏ, ਆਪਾਂ ਸਹਿਮਤ ਹਾਂ। ਕੋਈ ਉਹਨਾਂ ਕੋਈ ਬਾਹਰਲੇ ਉਹ ਖੜੇ ਉਹਨਾਂ ਵਿਰੋਧ ਜਾਂ ਪੋਲੀਟੀਕਲ ਪਾਰਟੀ ਨਾਲ ਜਾਂ ਕਿਸੇ ਨਾਲ ਨਹੀਂ, ਆਪਾਂ ਵੀ ਸਾਰੇ ਕਿਸੇ ਪਾਰਟੀ ਨਾਲ ਬੱਝੇ ਹੀ ਆ, ਪਰ ਸਰਕਾਰ ਸੁਣਦੀ ਨਹੀਂ ਕੋਈ ਵੀ, ਨਾ ਕੋਈ ਲੀਡਰ ਸੁਣਦਾ, ਨਾ ਕੋਈ ਪ੍ਰਸ਼ਾਸਨ ਸੁਣਦਾ।
ਨਾਮ ਹੈ ਜੀ ਆਪਣਾ?
ਲਾਡੀ ਜੀ।
ਸਰ, ਕੀ ਕਹਿਣਾ ਚਾਹੋਗੇ, ਬੈਨਰ ਲਗਾਇਆ ਗਿਆ ਨੋ ਵੋਟ ਵਾਲਾ?
ਇਦਾਂ ਦਾ ਮੈਂ ਇੱਕ ਅਪੰਗ ਵਿਅਕਤੀ ਆਪਣੀ ਪੰਚਾਇਤ ਦੇ ਨਾਲ ਖੜਾ ਆ ਤੇ ਦੇਖੋ, ਸਰਕਾਰ ਨੇ ਮੈਨੂੰ ਗੱਡੀ ਤਾਂ ਦੇਤੀ, ਪਰ ਇਹਨੂੰ ਚਲਾਉਣ ਵਾਸਤੇ ਰੋਡ ਨਹੀਂ ਦਿੱਤਾ। ਰੋਡ ਸਾਡਾ ਇੰਨਾ ਕੁ ਮਾੜਾ, ਇੱਥੇ ਪੈਦਲ ਚਲਿਆ ਜਾਣਾ ਬੜਾ ਮੁਸ਼ਕਲ ਹੈ।
ਹੁਣ ਜੇ ਸਾਡੀ ਪੰਚਾਇਤ ਵਾਸਤੇ ਕੋਈ ਰਿਸ਼ਤਾ ਆਵੇ ਤਾਂ ਜਵਾਬ ਦੇਣ ਦੇ ਦੇਣਗੇ ਕਿ ਇਸ ਦਾ ਰੋਡ ਹੀ ਇੰਨਾ ਮਾੜਾ ਹੈ, ਇੱਥੋਂ ਦੀ ਹਾਲਤ ਇੰਨੀ ਕੁ ਮਾੜੀ ਹੋ ਗਈ ਹੈ ਤੇ ਫਿਰ ਵੀ ਗੌਰਮੈਂਟ ਸੁੱਤੀ ਪਈ ਹੈ। ਤੇ ਜਿੱਥੋਂ ਤੱਕ ਇਹ ਬੀੜੀ ਪੁੱਜਦੀ ਹੋਏ, ਸਾਡੇ ਇੱਕ ਅਪੰਗ ਵਿਅਕਤੀ ਦਾ ਤਰਸ ਖਾ ਕੇ ਇਸ ਰੋਡ ਨੂੰ ਜ਼ਰੂਰ ਬਣਾਓ। ਤੇ ਆਮ ਜਨਤਾ ਜਿਹੜੀ ਦੁਖੀ ਹੈ, ਆਪਾਂ ਦੁਖੀ ਹੋ ਕੇ ਇਸ ਕਾਰਨ ਬੋਰਡ ਲਾਇਆ। ਤੇ ਤਾਂ ਮੈਂ ਕਹਿੰਦਾ ਕਿ ਇਸ ਰੋਡ ਨੂੰ ਬਣਾਓ ਜਲਦ ਤੋਂ ਜਲਦੀ। ਰੋਡ ਬਣਾਓਗੇ ਤੇ ਵੋਟ ਲਓਗੇ, ਰੋਡ ਨਹੀਂ ਤਾਂ ਵੋਟ ਨਹੀਂ। ਪੂਰੀ ਪੰਚਾਇਤ ਇਸ ਦੇ ਸਮਰਥਨ ਵਿੱਚ ਖੜੀ ਹੈ, ਨਾ ਕੋਈ ਇੱਧਰ ਕੈਂਡੀਡੇਟ ਆਵੇ, ਨਾ ਇੱਥੇ ਕੋਈ ਪੋਸਟਰ ਲਾਵੇ। ਤੇ ਸਾਡੀ ਇਹੋ ਹੀ ਅੱਗੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਤੁਸੀਂ ਬੋਰਡ ਇੱਥੇ ਆਪਣੇ ਜ਼ਰੂਰ ਰੋਡ ਬਣਾਓ। ਆਮ ਜਨਤਾ ਪੰਚਾਇਤ।
ਕਿੰਨੀ ਦੇਰ ਦਾ ਰੋਡ ਦੀ ਹਾਲਤ ਖਰਾਬ ਹੈ?
ਇਹ 25 ਸਾਲ ਹੋ ਗਏ ਜੀ। ਉਦੋਂ ਮੈਂ 8ਵੀਂ ਕਲਾਸ ਪੜ੍ਹਦਾ ਸੀ ਤੇ ਤਾਂ ਇੱਥੇ ਲੁੱਕ ਪਈ ਸੀ, ਸ਼੍ਰੀ ਰਘੁਨਾਥ ਸਾਹਿਬਪੁਰੀ ਨੇ ਲੁੱਕ ਪਾਈ ਸੀ, ਉਹ ਵੀ ਪੂਰਾ ਕੰਮ ਨਹੀਂ ਕਰਵਾਇਆ, ਸਿਰਫ ਪੈਂਚਰ ਲਾਏ ਸੀ। ਤੇ ਦੇਖ ਲਓ, ਸਾਡੇ ਨਾਲ ਮੇਰੀ 35 ਸਾਲ ਉਮਰ ਹੋ ਗਈ ਹੈ ਤੇ ਹਾਲੇ ਤੱਕ ਇਸ ਰੋਡ ਦਾ ਕੋਈ ਵੀ ਕੰਮ ਨਹੀਂ ਕਰਵਾਇਆ ਗੌਰਮੈਂਟ ਨੇ। ਸਾਡੇ ਤੇ ਤਰਸ ਖਾਓ, ਜੇ ਤੁਸੀਂ ਵੋਟ ਲੈਂਦੇ ਹੋ ਤਾਂ ਸਾਡਾ ਰੋਡ ਵੀ ਚਾਹੀਦਾ। ਸੁਜਾਨਪੁਰ ਬਲਾਕ ਦਾ ਮੇਨ ਰੋਡ ਹੈ। ਸੁਜਾਨਪੁਰ ਤੇ ਇੱਕ ਸਰਕਾਰੀ ਹਸਪੀਟਲ ਹੈ, ਇੱਕ ਸਰਕਾਰੀ ਸਕੂਲ ਹੈ, ਪਰ ਫਿਰ ਵੀ ਰੋਡ ਟੁੱਟੇ ਹੋਣ ਕਾਰਨ ਸਾਡੀ ਜਿਹੜੀ ਪੰਚਾਇਤ ਹੈ ਉਹ ਸਰਕਾਰੀ ਸਹੂਲਤਾਂ ਤੋਂ ਤੱਕ ਨਹੀਂ ਪੁੱਜ ਸਕਦੀ। ਕਿ ਜਾਵੇ ਕਿਤੇ ਮਰੀਜ਼ ਜਾਵੇ ਤਾਂ ਇੱਥੇ ਫਾਟਕ ਤੱਕ ਹੀ ਦਮ ਦੇ ਦੇ। ਦੇਖੋ ਨਾ, ਸਾਡੇ ਤਰਸ ਖਾਓ, ਰੋਡ ਬਣਾਓ। ਕਾਫੀ ਦੋ ਤਿੰਨ ਜਿਹੜੇ ਮਰੀਜ਼ ਉਹ ਡੈਥ ਹੋ ਗਈ ਹੈ। ਤੇ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਰੋਡ ਨੂੰ ਬਣਾਓ। ਇੱਕ ਅਪੰਗ ਵਿਅਕਤੀ ਦਾ ਤਰਸ ਖਾ ਕੇ ਗੱਡੀ ਦਿੱਤੀ ਹੈ ਤਾਂ ਰੋਡ ਵੀ ਦਿਓ। ਇਹੋ ਸਾਡੀ ਸਰਕਾਰ ਅੱਗੇ ਮੰਗ ਹੈ।